ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਬਹੁਤ ਪਿਆਰੀਆਂ ਸੋਹਣੀਆਂ ਨਵੇਂ ਨਵੇਂ ਡਿਜ਼ਾਈਨਾਂ ਵਾਲੀਆਂ ਪ੍ਰਿੰਟਡ ਲੈ ਕੇ ਆਈ ਹਾਂ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਰੰਗ ਥੋੜ੍ਹੇ ਇੱਧਰ ਉੱਧਰ ਮਿਕਸ ਮੈਚ ਹੋ ਗਏ ਨੇ। ਕੋਸ਼ਿਸ਼ ਕਰਾਂਗੀ ਕਿ ਜਿੰਨਾ ਦੀ ਡਿਟੇਲ ਇੱਥੇ ਦੱਸਦਿਆਂ ਦੱਸਦਿਆਂ ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ। ਇਹਨਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਸੋਹਣੇ ਪ੍ਰਿੰਟ ਆਏ ਨੇ, ਪਿਓਰ ਕਰੇਪ ਦੇ ਵਿੱਚ ਸੂਟ ਆਏ ਨੇ। ਪ੍ਰਿੰਟ ਜਿਹੜੇ ਨੇ ਬਹੁਤ ਸੋਹਣੇ ਪਿਆਰੇ ਨੇ ਤੇ ਯੂਨੀਕ ਜਿਹੇ ਪ੍ਰਿੰਟਾਂ ਨਾਲ ਇਹ ਵਾਲੇ ਸੂਟ ਆਏ ਨੇ। ਇਹਨਾਂ ਵਿੱਚ ਫੈਬਰਿਕ ਜਿਹੜਾ ਹੈ ਉਹ ਤੁਹਾਨੂੰ ਸੂਟ ਮਿਲ ਜਾਏਗਾ 680 ਦਾ। ਜਿਵੇਂ ਕਿ ਪਹਿਲਾਂ ਦੱਸਿਆ ਕਿ ਕਲੈਕਸ਼ਨਾਂ ਥੋੜ੍ਹੀਆਂ ਮਿਕਸ ਮੈਚ ਹੋ ਗਈਆਂ ਨੇ। ਜਿਸ ਵੀ ਸੂਟ ਦੀ ਤੁਸੀਂ ਸੈਪਰੇਟਲੀ ਡਿਟੇਲ ਜਾਣਨੀ ਹੈ, ਐਵੇਂ ਦੇ ਜਿਹੜੇ ਵੀ ਪ੍ਰਿੰਟ ਆਣਗੇ, ਇਹ ਤੁਹਾਨੂੰ 680 ਵਿੱਚ ਮਿਲ ਜਾਣਗੇ। ਕਲੈਕਸ਼ਨਾਂ ਇੱਧਰ ਉੱਧਰ ਹੋ ਜਾਣ ਕਰਕੇ ਪ੍ਰੋਪਰ ਉਹਨਾਂ ਦੀ ਡਿਸਕ੍ਰਿਪਸ਼ਨ ਨਹੀਂ ਦੇ ਪਾ ਰਹੀ। ਬਾਕੀ ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਨੰਬਰ ਮੈਂ ਐਡ ਕੀਤਾ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ। ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਕਿਹੜੇ ਡਿਜ਼ਾਈਨਾਂ ਦੇ ਨਾਲ, ਕਿਹੜੇ ਕਿਹੜੇ ਪ੍ਰਿੰਟਾਂ ਦੇ ਨਾਲ ਟਰੈਂਡ ਕਰ ਰਹੇ ਨੇ। ਇਹ ਸਾਰੇ ਹੀ ਸੂਟ ਜਿਹੜੇ ਨੇ ਗਰਮੀਆਂ ਲਈ ਸਪੈਸ਼ਲ ਨੇ। ਰੰਗ ਇਹਨਾਂ ਵਿੱਚ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈ, ਸਾਰੇ ਰੰਗ ਇੱਕ ਤੋਂ ਇੱਕ ਨੇ। ਮਿਕਸ ਮੈਚ ਕਲੈਕਸ਼ਨਾਂ ਹੋਣ ਦੇ ਕਰਕੇ ਮੈਂ ਪ੍ਰੋਪਰ ਸਾਰਿਆਂ ਦੀ ਡਿਟੇਲ ਇੱਥੇ ਤੁਹਾਨੂੰ ਨਹੀਂ ਦੱਸ ਪਾ ਰਹੀ। ਇਸ ਦੇ ਲਈ ਤੁਸੀਂ ਮੈਨੂੰ ਨੰਬਰ 'ਤੇ ਸਕਰੀਨਸ਼ਾਟ ਸੈਂਡ ਕਰ ਦੇਣਾ। ਇਹ ਵਾਲੇ ਵੀ ਬੜੇ ਸੋਹਣੇ ਪ੍ਰਿੰਟਾਂ ਨਾਲ ਆਏ ਨੇ, ਰੰਗ ਬੜੇ ਸੋਹਣੇ ਨੇ। ਕੁਝ ਕਰੇਪ ਵਿੱਚ ਆਉਣਗੇ, ਕੁਝ ਸਿਲਕ ਵਿੱਚ ਤੇ ਕੁਝ ਜਿਹੜੇ ਕਾਟਨ ਵਿੱਚ ਆਉਣਗੇ। ਔਰਗੈਂਜ਼ਾ ਫੈਬਰਿਕ ਦੇ ਨਾਲ ਹੈਂਡ ਪੇਂਟ ਵਾਲੀਆਂ ਕਲੈਕਸ਼ਨਾਂ ਆਈਆਂ ਨੇ। ਇਹਨਾਂ ਵਿੱਚ ਰੰਗ ਕਾਫੀ ਨੇ। ਇਹ ਜਿਹੜੇ ਤੁਹਾਨੂੰ ਸੂਟ ਮਿਲ ਜੇਗਾ ਔਰਗੈਂਜ਼ਾ ਦਾ, 2.5 ਮੀਟਰ ਦੀ ਸ਼ਰਟ ਦਾ ਫੈਬਰਿਕ ਹੈ, ਹੈਂਡ ਪੇਂਟ ਹੋਇਆ। ਬਾਟਮ ਤੁਹਾਨੂੰ ਇਹਨਾਂ ਦੇ ਨਾਲ ਜਿਹੜਾ ਉਹ ਪਲੇਨ ਮਿਲੇਗਾ, ਜਾਰਜਟ ਦਾ ਬਾਟਮ ਆਏਗਾ। ਦੁਪੱਟਾ ਜਿਹੜਾ ਉਹ ਵੀ ਔਰਗੈਂਜ਼ਾ ਦਾ ਆਏਗਾ। ਸ਼ਰਟ ਤੇ ਦੁਪੱਟਾ ਦੋਨੋਂ ਔਰਗੈਂਜ਼ਾ ਦੇ ਨੇ ਤੇ ਦੋਨਾਂ ਤੇ ਹੀ ਹੈਂਡ ਪੇਂਟ ਹੋਇਆ ਤੇ 2.5 ਮੀਟਰ ਦੀ ਲੈਂਥ ਨਾਲ ਆਉਣਗੇ। ਬਾਟਮ ਇਹਨਾਂ ਵਿੱਚ ਆਏਗਾ ਜਾਰਜਟ ਦਾ ਤੇ ਉਹ ਵੀ ਤੁਹਾਨੂੰ 2.5 ਮੀਟਰ ਦਾ ਟੋਟਲ ਮਿਲੇਗਾ। ਰੇਟ ਜਿਹੜਾ ਇਦਾਂ ਦਾ 680 ਰੁਪਏ ਆ, 680 ਦੇ ਵਿੱਚ ਫ੍ਰੀ ਸ਼ਿਪਿੰਗ ਚਾਰਜਸ। ਕੋਈ ਵੀ extra charges all over India ਇਹਨਾਂ ਸੂਟਾਂ 'ਤੇ ਨਹੀਂ ਲੱਗਣਗੇ। ਤੁਸੀਂ ਇਹਨਾਂ ਵਿੱਚੋਂ ਕੋਈ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹਨਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈ, ਰੰਗ ਸਾਰੇ, ਡਿਜ਼ਾਈਨ, ਪੈਟਰਨ ਸਾਰੇ ਹੀ ਅਵੇਲੇਬਲ ਨੇ। ਬਾਕੀ ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਜੇਕਰ ਸੂਟਾਂ ਦੇ ਡੇਲੀ ਦੇ ਸਟੇਟਸ ਵੇਖਣੇ ਤਾਂ ਵੀ ਨੰਬਰ 'ਤੇ ਜਾ ਕੇ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰਨਗੇ। ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ।
680 ਵਿੱਚ ਔਰਗੈਂਜ਼ਾ ਦੇ ਬਹੁਤ ਹੀ ਪਿਆਰੇ ਬਾਟਮ ਪਲੇਨ ਦੇ ਨਾਲ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਪ੍ਰਿੰਟਡ ਹੈ, ਦੋਨਾਂ ਤੇ ਹੈਂਡ ਪੇਂਟ ਆਏਗਾ। ਬਹੁਤ ਸੋਹਣੇ ਡਿਜ਼ਾਈਨ ਹੋਏ ਨੇ, ਡਿਜ਼ਾਈਨ ਬਹੁਤ ਪਿਆਰੇ ਨੇ, ਰੰਗ ਵੀ ਸਭ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਤਿਆਰ ਕੀਤੇ ਗਏ ਨੇ। ਸਾਰੇ ਸੂਟ ਅਵੇਲੇਬਲ ਨੇ। ਅਗਰ ਤੁਸੀਂ ਰੀਸੈਲਿੰਗ ਕਰਨਾ ਚਾਹੁੰਦੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਫਿਰ ਆਪਣੇ ਰੀਸੈਲਰ ਗਰੁੱਪ ਵਿੱਚ ਐਡ ਕਰ ਲਵਾਂਗੀ। ਫਿਰ ਉੱਥੇ ਜਿਹੜੀਆਂ ਡੇਲੀ ਦੀਆਂ ਅਪਡੇਟਸ ਆਉਣਗੀਆਂ, ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਵਾਲੇ ਸਾਰੇ ਸੂਟ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.